ਬਣਾ ਰਹੇ ਹਾਂ। ਇਹ ਆਪਾਂ ਘਰ ਦੀਆਂ ਮੂਲੀਆਂ ਲਿੱਤੀਆਂ, ਖੇਤਾਂ 'ਚੋਂ ਤੋੜ ਕੇ ਲਿਆਂਦੀਆਂ ਸੀਗੀਆਂ। ਇਹਨਾਂ ਨੂੰ ਆਪਾਂ ਧੋ ਲਿਆ ਔਰ ਚੰਗੀ ਤਰ੍ਹਾਂ ਰੱਖ ਲਿਆ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਨਾ ਇਸ ਦੇ ਵਿੱਚ। ਆਪਾਂ ਇਸ ਨੂੰ ਕੱਟ ਕੇ ਵੀ ਬਣਾ ਸਕਦੇ ਹਾਂ, ਆਪਾਂ ਇਹਨੂੰ ਕੱਦੂਕਸ਼ ਕਰਕੇ ਬਣਾ ਰਹੇ ਹਾਂ ਅੱਜ। ਇੱਕ ਚਮਚ ਜੀਰਾ ਐਡ ਕਰਨਾ, ਨਾਲ ਦੀ ਨਾਲ ਆਪਾਂ ਹਰੀਆਂ ਮਿਰਚਾਂ ਐਡ ਕਰਨਾ। ਆਪਾਂ ਇਹ ਦੇਖੋ ਹਰੀ ਮਿਰਚ ਐਨ ਹੋ ਗਈ ਆ ਬਰਾਊਨ। ਹੁਣ ਆਪਾਂ ਇਸ ਵਿੱਚ ਮੂਲੀਆਂ ਐਡ ਕਰਨੀਆਂ। ਇਸ ਦੇ ਆਪਾਂ ਸਵੇਰੇ ਪਰੌਂਠੇ ਵੀ ਬਣਾ ਸਕਦੇ ਹਾਂ। ਆਪਾਂ ਇਸ ਦੇ ਵਿੱਚੋਂ ਪਾਣੀ ਨਹੀਂ ਕੱਢਿਆ, ਇਹ ਪਾਣੀ ਆਪੇ ਸੁੱਕ ਜਾਏਗਾ ਜੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ। ਵਿੱਚ ਨਮਕ ਮਿਰਚ ਐਡ ਕਰਨੇ, ਨਮਕ ਮਿਰਚ ਹਲਦੀ। ਹੁਣ ਇਹਨੂੰ ਆਪਾਂ 5-7 ਮਿੰਟਾਂ ਲਈ ਹਿਲਾ ਕੇ ਚੰਗੀ ਤਰ੍ਹਾਂ ਇਸਦਾ ਪਾਣੀ ਚੰਗੀ ਤਰ੍ਹਾਂ ਸੁਕਾ ਦੇਣਾ। ਆਪਣੀ ਸਬਜ਼ੀ ਦੇਖਦੇ ਹਾਂ ਆਪਾਂ, ਇਹ ਬਣ ਕੇ ਰੈਡੀ ਹੈ। ਪਾਣੀ ਦੇਖੋ ਆਪਣਾ ਬਿਲਕੁਲ ਸੁੱਕ ਚੁੱਕਿਆ। ਇਸ ਦੇ ਆਪਾਂ ਸਵੇਰੇ ਆਪਾਂ ਪਰੌਂਠੇ ਵੀ ਬਣਾ ਸਕਦੇ ਹਾਂ, ਆਪਾਂ ਇਸ ਤਰ੍ਹਾਂ ਵੀ ਖਾ ਸਕਦੇ ਹਾਂ। ਆਪਾਂ ਇਸ ਵਿੱਚ ਧਨੀਆ ਐਡ ਕਰਾਂਗੇ। ਹੁਣ ਤੁਸੀਂ ਸਬਜ਼ੀ ਖਾਓਗੇ, ਬਹੁਤ ਸਵਾਦ ਲੱਗੇਗੀ ਤੁਹਾਨੂੰ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪ ਜੀ ਦਾ ਧੰਨਵਾਦ।